ਜਿਹਾਦੀ ਮਰ ਗਏ ਹਾਏ ਹਾਏ, ਜਿਹਾਦੀ ਮਰ ਗਏ ਹਾਏ ਹਾਏ, ਪਾਕਿਸਤਾਨ ਮੁਰਦਾਬਾਦ, ਪਾਕਿਸਤਾਨ ਮੁਰਦਾਬਾਦ, ਦੇਸ਼ ਕਬਲ, ਦੇਸ਼ ਕਬਲ, ਦੇਸ਼ ਕਬਲ, ਦੇਸ਼ ਕਬਲ, ਦੇਸ਼ ਕਬਲ, ਦੇਸ਼ ਕਬਲ, ਪਾਕਿਸਤਾਨ ਮੁਰਦਾਬਾਦ, ਪਾਕਿਸਤਾਨ ਮੁਰਦਾਬਾਦ, ਪਾਕਿਸਤਾਨ ਮੁਰਦਾਬਾਦ, ਪਾਕਿਸਤਾਨ ਮੁਰਦਾਬਾਦ, ਪਾਕਿਸਤਾਨ ਮੁਰਦਾਬਾਦ, ਪਾਕਿਸਤਾਨ ਮੁਰਦਾਬਾਦ, ਪਾਕਿਸਤਾਨ ਮੁਰਦਾਬਾਦ,
ਪਾਕਿਸਤਾਨ ਮੁਰਦਾਬਾਦ, ਪਾਕਿਸਤਾਨ ਮੁਰਦਾਬਾਦ, ਆਤੰਕਵਾਦ ਮੁਰਦਾਬਾਦ, ਆਤੰਕਵਾਦ ਮੁਰਦਾਬਾਦ, ਪਾਕਿਸਤਾਨ ਮੁਰਦਾਬਾਦ, ਪਾਕਿਸਤਾਨ ਮੁਰਦਾਬਾਦ, ਆਤੰਕਵਾਦ ਹਾਏ ਹਾਏ, ਆਤੰਕਵਾਦ ਹਾਏ ਹਾਏ, ਪਾਕਿਸਤਾਨ ਹਾਏ ਹਾਏ, ਪਾਕਿਸਤਾਨ ਹਾਏ ਹਾਏ, ਪਾਕਿਸਤਾਨ ਹਾਏ ਹਾਏ, ਆਤੰਕਵਾਦ ਹਾਏ ਹਾਏ, ਆਤੰਕਵਾਦ ਹਾਏ ਹਾਏ, ਆਤੰਕਵਾਦ ਹਾਏ ਹਾਏ, ਆਤੰਕਵਾਦ ਹਾਏ ਹਾਏ, ਪਾਕਿਸਤਾਨ ਮੁਰਦਾਬਾਦ, ਪਾਕਿਸਤਾਨ ਮੁਰਦਾਬਾਦ,
ਪਾਕਿਸਤਾਨ ਮੁਰਦਾਬਾਦ, ਪਾਕਿਸਤਾਨ ਮੁਰਦਾਬਾਦ, ਪਾਕਿਸਤਾਨ ਮੁਰਦਾਬਾਦ, ਪਾਕਿਸਤਾਨ ਮੁਰਦਾਬਾਦ, ਪਾਕਿਸਤਾਨ ਮੁਰਦਾਬਾਦ, ਪਾਕਿਸਤਾਨ ਮੁਰਦਾਬਾਦ, ਪਾਕਿਸਤਾਨ ਮੁਰਦਾਬਾਦ, ਪਾਕਿਸਤਾਨ ਮੁਰਦਾਬਾਦ। ਜੈ ਕਰਾਈ ਵੀਰ ਬਜਰੰਗੇ, ਹਰ ਹਰ ਜੈ ਕਰਾਈ ਵੀਰ ਬਜਰੰਗੇ, ਹਰ ਹਰ ਜੈ ਕਰਾਈ ਵੀਰ ਬਜਰੰਗੇ, ਜੈ ਕਰਾਈ ਵੀਰ ਬਜਰੰਗੇ।
ਪਾਕਿਸਤਾਨ ਮੁਰਦਾਬਾਦ,
ਪਾਕਿਸਤਾਨ ਮੁਰਦਾਬਾਦ, ਪਾਕਿਸਤਾਨ ਮੁਰਦਾਬਾਦ,
ਪਾਕਿਸਤਾਨ ਮੁਰਦਾਬਾਦ! ਪਾਕਿਸਤਾਨ ਹਾਏ ਹਾਏ! ਆਤੰਕਵਾਦ ਹਾਏ ਹਾਏ! ਆਤੰਕਵਾਦ ਹਾਏ ਹਾਏ! ਪਾਕਿਸਤਾਨ ਮੁਰਦਾਬਾਦ! ਪਾਕਿਸਤਾਨ ਮੁਰਦਾਬਾਦ! ਮੁਰਦਾਬਾਦ! ਪਾਕਿਸਤਾਨ ਮੁਰਦਾਬਾਦ! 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 ਆਤੰਕਵਾਦ ਹਾਏ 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 ਹਾਏ! ਪਾਕਿਸਤਾਨ ਮੁਰਦਾਬਾਦ! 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 ਪਾਕਿਸਤਾਨ ਮੁਰਦਾਬਾਦ! ਮੁਰਦਾਬਾਦ! ਮੁਰਦਾਬਾਦ!
ਪਾਕਿਸਤਾਨ ਮੁਰਦਾਬਾਦ!
ਮੁਰਦਾਬਾਦ! ਮੁਰਦਾਬਾਦ! ਆਤੰਕਵਾਦ ਹਾਏ ਹਾਏ! ਆਤੰਕਵਾਦ ਹਾਏ ਹਾਏ! ਆਤੰਕਵਾਦ ਹਾਏ ਹਾਏ! ਆਤੰਕਵਾਦ ਹਾਏ ਹਾਏ! ਪਾਕਿਸਤਾਨ ਮੁਰਦਾਬਾਦ! ਪਾਕਿਸਤਾਨ ਮੁਰਦਾਬਾਦ! ਪਾਕਿਸਤਾਨ ਮੁਰਦਾਬਾਦ! ਪਾਕਿਸਤਾਨ ਮੁਰਦਾਬਾਦ! ਦੇਸ਼ ਕਾ ਬਲ ਬਜਰੰਗ ਦਲ! ਦੇਸ਼ ਕਾ ਬਲ ਬਜਰੰਗ ਦਲ! ਜੈਕਾਰਾ ਵੀਰ ਬਜਰੰਗੇ!
देश के हत्यारा को
फांसी दो, फांसी दो!
हिंदुओं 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 के हत्यारा को
फांसी दो, फांसी दो!
ਪਾਕਿਸਤਾਨ ਹਾਏ ਹਾਏ!
ਹਾਏ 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 ਹਾਏ!
ਪਾਕਿਸਤਾਨ ਹਾਏ ਹਾਏ!
ਹਾਏ ਹਾਏ ਹਾਏ!
ਪਾਕਿਸਤਾਨ ਹਾਏ ਹਾਏ!
ਹਾਏ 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 ਹਾਏ!
ਪਾਕਿਸਤਾਨ ਹਾਏ ਹਾਏ!
ਹਾਏ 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 ਹਾਏ!
ਭਾਈ ਭਾਈ ਬੋਲੋ ਕੁਛ ਭਾਈ।
ਹਾਂਜੀ ਪ੍ਰਧਾਨ ਜੀ, ਕੀ ਕਹਿਣਾ ਚਾਹੋਗੇ, ਮਾੜਾ ਦੱਸੋ ਅੱਜ ਬਾਰੇ।
ਜਿੱਦਾਂ ਕਿ ਸਾਨੂੰ ਸਾਰਿਆਂ ਨੂੰ ਪਤਾ, ਨੌਂ ਤਰੀਕ ਨੂੰ ਮਾਤਾ ਵੈਸ਼ਨੋ ਦੇਵੀ ਯਾਤਰਾ ਦੇ ਆਂਦੇ ਹੋਏ ਯਾਤਰੀਆਂ ਦੇ ਉੱਤੇ, ਨਿਹੱਥੇ ਯਾਤਰੀਆਂ ਦੇ ਉੱਤੇ ਜੰਮੂ ਦੇ ਵਿੱਚ ਸ਼ਿਵਖੇੜੀ ਜਿਹੜਾ ਪਿੰਡ ਸੀ, ਉਹਦੇ ਵਿੱਚ ਜਾ ਕੇ ਪਹਿਲੇ ਹੀ ਘਾਤ ਲਾ ਕੇ ਬੈਠੇ ਹੋਏ ਇਸਲਾਮਿਕ ਜਿਹਾਦੀਆਂ ਨੇ ਪਾਕਿਸਤਾਨ ਦੀ ਸ਼ਹਿ ਦੇ ਉੱਤੇ ਜਿਹੜੇ ਨਿਹੱਥੇ ਸ਼ਰਧਾਲੂ ਯਾਤਰੀ, ਹਿੰਦੂ ਯਾਤਰੀ ਸੀ, ਉਹਨਾਂ ਤੇ ਗੋਲਾਬਾਰੀ ਕੀਤੀ।
ਹਾਂ
ਇੰਨੀ ਨਿਰਦਈਤਾ ਦੇ ਨਾਲ ਇਹ ਗੋਲਾ ਜਿਹੜੀ ਗੋਲੀ ਗੋਲੀਬਾਜੀ ਕੀਤੀ, ਉੱਥੇ ਦੇ ਜਿਹੜੇ ਚਸ਼ਮਦੀਦ ਲੋਕ ਆ, ਉਹ ਦੱਸਦੇ ਪਏ ਆ, ਪਹਿਲਾਂ ਉਹਨਾਂ ਨੇ ਜਿਹੜਾ ਸ਼ੂਟ ਸਭ ਤੋਂ ਪਹਿਲਾਂ ਗੋਲੀਆਂ ਜਿਹੜਾ ਡਰਾਈਵਰ ਸੀ, ਡਰਾਈਵਰ ਦੇ ਮਾਰੀਆਂ। ਡਰਾਈਵਰ ਦੇ ਮਾਰਨ ਤੋਂ ਬਾਅਦ ਉਹਨਾਂ ਨੇ ਜਿਹੜੀ ਬੱਸ ਸੀ, ਬੱਸ ਦੇ ਟਾਇਰਾਂ ਤੇ ਵੀ ਗੋਲੀਆਂ ਮਾਰੀਆਂ। ਜਦੋਂ ਉਹਦਾ ਸੰਤੁਲਨ ਵਿਗੜ ਗਿਆ ਤਾਂ ਬੱਸ ਜਾ ਕੇ ਡੇਢ ਸੌ ਫੁੱਟ ਖਾਈ ਦੇ ਵਿੱਚ ਜਾ ਕੇ ਡਿੱਗੀ। ਉੱਥੇ ਦੇ ਚਸ਼ਮਦੀਦ ਗਵਾਹ ਜਿਹੜੇ ਕਹਿੰਦੇ ਨੇ, ਉਹਦਾ ਉਹਨਾਂ ਲੋਕਾਂ ਦਾ ਦਿਲ ਉਹਦਾ ਵੀ ਨਹੀਂ ਭਰਿਆ, ਉਹਨੇ ਡਿੱਗੀ ਹੋਈ ਬੱਸ ਦੇ ਉੱਤੇ ਵੀ ਫਾਇਰਿੰਗ ਕੀਤੀ। ਉਹਦੇ ਵਿੱਚ ਦਸ ਜਿਹੜੇ ਨਿਹੱਥੇ ਸ਼ਰਧਾਲੂ, ਹਿੰਦੂ ਸ਼ਰਧਾਲੂ ਮਾਰੇ ਗਏ।
ਔਰ ਉਹਨਾਂ ਤੀਹ ਤੋਂ ਵੀ ਜ਼ਿਆਦਾ ਜਿਹੜੇ ਸ਼ਰਧਾਲੂ ਨੇ ਫੱਟੜ ਹੋਏ। ਅਸੀਂ ਪੂਰੇ ਦੇਸ਼ ਦੇ ਅੰਦਰ ਬਜਰੰਗ ਦਲ ਵੱਲੋਂ ਇਸੇ ਤਰੀਕੇ ਦੇ ਨਾਲ ਰੋਸ ਪ੍ਰਦਰਸ਼ਨ ਕਰਦੇ ਪਏ ਆ ਔਰ ਨਾਲ ਨਾਲ ਪਾਕਿਸਤਾਨ ਨੂੰ ਚੇਤਾਵਨੀ ਵੀ ਦਿੰਦੇ ਪਏ ਆ ਔਰ ਸਰਕਾਰ ਨੂੰ ਵੀ ਅਸੀਂ ਨਾਲ ਨਾਲ ਪ੍ਰਾਰਥਨਾ ਕਰਦੇ ਪਏ ਆ, ਜਿੱਦਾਂ ਤੁਸੀਂ ਪਹਿਲਾਂ ਜੰਮੂ ਕਸ਼ਮੀਰ ਦੇ ਵਿੱਚ ਇਹਨਾਂ ਲੋਕਾਂ ਦੀ ਚੂੜੀ ਕੱਸੀ ਸੀ, ਇੱਕ ਇਸ ਵਾਰ ਦੁਬਾਰ ਤੋਂ ਫੇਰ ਇਹਨਾਂ ਲੋਕਾਂ ਦੀ ਦੁਬਾਰ ਤੋਂ ਚੂੜੀ ਕੱਸਣ ਦਾ ਟਾਈਮ ਆ ਗਿਆ। ਇਹਨਾਂ ਦੇ ਫੰਨ ਜਿਹੜੇ ਦੁਬਾਰ ਤੋਂ ਫਨਕਾਰ ਰਹੇ ਨੇ। ਨਰਿੰਦਰ ਮੋਦੀ ਜੀ ਨੂੰ ਵੀ ਅਸੀਂ ਪ੍ਰਾਰਥਨਾ ਕਰਾਂਗੇ, ਹਿੰਦੂਆਂ ਦੀ ਸੁਰੱਖਿਆ ਦਾ ਜ਼ਿੰਮੇਵਾਰੀ ਤੁਹਾਡੇ ਸਿਰ ਤੇ ਆ ਪੂਰੇ ਦੇਸ਼ ਦੇ ਵਿੱਚ, ਇਸ ਲਈ ਇਹਨਾਂ ਲੋਕਾਂ ਦੇ ਉੱਤੇ ਜਲਦ ਤੋਂ ਜਲਦ ਕਾਰਵਾਈ ਕੀਤੀ ਜਾਵੇ ਤਾਂ ਉਹਨਾਂ ਨੂੰ ਸਲਾਖਾਂ ਦੇ ਪਿੱਛੇ ਔਰ ਸਿੱਧਾ ਸਿੱਧਾ ਫਾਂਸੀ ਦੀ ਸਜ਼ਾ ਦਿੱਤੀ ਜਾਵੇ। ਜੈ ਕਾਰਾਈ ਵੀਰ ਬਜਰੰਗੇ। ਹਰ ਹਰ ਮਹਾਦੇਵ। ਪਾਕਿਸਤਾਨ ਮੁਰਦਾਬਾਦ, ਪਾਕਿਸਤਾਨ ਮੁਰਦਾਬਾਦ, ਪਾਕਿਸਤਾਨ ਮੁਰਦਾਬਾਦ, ਪਾਕਿਸਤਾਨ ਮੁਰਦਾਬਾਦ, ਪਾਕਿਸਤਾਨ ਮੁਰਦਾਬਾਦ, ਪਾਕਿਸਤਾਨ ਮੁਰਦਾਬਾਦ।
भारत माता की जय। भारत माता की जय। भारत माता की जय। ਪਾਕਿਸਤਾਨ ਹਾਏ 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 ਹਾਏ। ਪਾਕਿਸਤਾਨ ਹਾਏ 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 ਹਾਏ। ਪਾਕਿਸਤਾਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪਾਕਿਸਤਾਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਆਤੰਕਵਾਦ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪਾਕਿਸਤਾਨ ਹਾਏ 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 ਹਾਏ।
भारत माता की जय। भारत माता की जय। भारत माता की जय। ਜੈ ਕਰਾਏ ਵੀਰ ਬਜਰੰਗੇ। ਹਰ ਹਰ ਮਹਾਦੇਵ। ਪਾਕਿਸਤਾਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪਾਕਿਸਤਾਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਆਤੰਕਵਾਦ ਹਾਏ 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 ਹਾਏ।
ਪਾਕਿਸਤਾਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪਾਕਿਸਤਾਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪਾਕਿਸਤਾਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
देश का बल बजरंग दल, देश का बल बजरंग दल, देश का बल बजरंग दल। ਪਾਕਿਸਤਾਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਆਤੰਕਵਾਦ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪਾਕਿਸਤਾਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਆਤੰਕਵਾਦ ਹਾਏ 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 ਹਾਏ। ਆਤੰਕਵਾਦ ਹਾਏ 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 ਹਾਏ।
ਹਾਏ ਹਾਏ
ਆਤੰਕਵਾਦ ਪਾਕਿਸਤਾਨ, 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 ਪਾਕਿਸਤਾਨ
ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪਾਕਿਸਤਾਨ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਪਾਕਿਸਤਾਨ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਜੈਕਾਰਾ ਵੀਰ ਬਜਰੰਗੇ, ਦੇਸ਼ ਕਾ ਬਲ,
भारत माता की जय। भारत माता की जय। भारत माता की जय।
ਇੱਕ ਵਾਰੀ ਅੱਗੇ ਆ ਜਾਵਾਂਗੇ ਸਾਰੇ ਜਣੇ, ਇੱਧਰ ਆ ਜਾਵਾਂਗੇ ਸਾਰੇ ਜਣੇ, ਇੱਕ ਵਾਰੀ ਅੱਗੇ ਆ ਜਾਵਾਂਗੇ, ਇੱਕ ਵਾਰੀ ਅੱਗੇ ਆ ਜਾਵਾਂਗੇ, ਥੋੜਾ ਖੁੱਲਾ ਖੁੱਲਾ ਕਰ ਦਿਆਂਗੇ। ਦੋਸਤੋ, ਜਿੱਦਾਂ ਕਿ ਸਾਨੂੰ ਸਾਰਿਆਂ ਨੂੰ ਪਤਾ, ਕਸ਼ਮੀਰ ਦੇ ਜੰਮੂ ਦੇ ਵਿੱਚ ਜਿਹੜੀ ਇਹ ਨੌ ਤਰੀਕ ਦੀ ਘਟਨਾ ਹੋਈ, ਪੂਰੇ ਦੇਸ਼ ਦੇ ਅੰਦਰ ਜਿਹੜੇ ਹਿੰਦੂ ਸਮਾਜ ਦੇ ਸੰਤ ਮਹਾਪੁਰਸ਼ ਸੀ, ਚਾਹੇ ਕੋਈ ਵੀ ਸਮਾਜ ਨਾਲ ਜੁੜਿਆ ਸੀ, ਉਹਨਾਂ ਨੇ ਇਹਦੀ ਵਿਰੋਧਤਾ ਕੀਤੀ ਔਰ ਉਹਦੇ ਨਾਲ ਨਾਲ ਪੂਰੇ ਦੇਸ਼ ਦੇ ਅੰਦਰ ਇਕਜੁੱਟਤਾ ਹੋਣ ਦੇ ਲਈ ਹਿੰਦੂ ਸਮਾਜ ਨੂੰ ਆਹਵਾਨ ਕੀਤਾ। ਅੱਜ ਅਸੀਂ ਜਿੱਦਾਂ ਸਾਰਿਆਂ ਨੇ ਪ੍ਰਦਰਸ਼ਨ ਕੀਤਾ, ਅਸੀਂ ਸਾਰਿਆਂ ਨੇ ਜਿੱਦਾਂ ਅਸੀਂ ਦੇਖਿਆ ਨਿਹੱਥੇ ਹਿੰਦੂਆਂ ਦੇ ਉੱਤੇ ਕਿੱਦਾਂ ਗੋਲਾਬਾਰੀ ਹੋਈ ਤੇ ਗੋਲੀਆਂ ਲਾਈਆਂ। ਆਉਣ ਵਾਲੇ ਟਾਈਮ ਦੇ ਵਿੱਚ ਵੀ ਜੇਕਰ ਅਸੀਂ ਲੋਕ ਸੰਗਠਿਤ ਨਾ ਹੋਏ ਤਾਂ ਆਉਣ ਵਾਲੇ ਟਾਈਮ 'ਚ ਪੰਜਾਬ, ਖਾਸ ਕਰਕੇ ਲੁਧਿਆਣਾ, ਪਾਕਿਸਤਾਨ ਬਣਨ ਤੋਂ ਕੋਈ ਦੂਰ ਨਹੀਂ ਆ। ਜਿੱਦਾਂ ਆਉਣ ਵਾਲੇ ਟਾਈਮ 'ਚ ਪਹਿਲਾਂ ਵੀ ਅਸੀਂ ਵੇਖਿਆ, ਰੋਹਿੰਗੀਆਂ ਦੇ ਸਮਰਥਨ ਦੇ ਵਿੱਚ ਵੱਡੀਆਂ ਵੱਡੀਆਂ ਰੈਲੀਆਂ ਹੋ ਸਕਦੀਆਂ। ਤੇ ਉਹਨਾਂ ਨੂੰ ਸਾਰਿਆਂ ਨੂੰ ਦੇਖਦੇ ਹੋਏ ਸਾਨੂੰ ਸਾਰਿਆਂ ਨੂੰ ਇਕਜੁੱਟਤਾ ਦਾ ਪ੍ਰਣਾਮ ਦੇਣਾ ਚਾਹੀਦਾ। ਜੈ ਕਰੇ ਵੀਰ ਬਜਰੰਗੇ, ਭਾਰਤ ਮਾਤਾ ਕੀ ਜੈ।